ਉੱਥੇ ਸਾਨੂੰ ਇੱਕ ਬੀਬੀ ਮਿਲੀ, ਉਸਨੇ ਆਪਣੇ ਜੀਵਨ ਦੀ ਘਟਨਾ ਸੁਣਾਈ ਸਾਨੂੰ, ਜੋ ਮਹਾਂਪੁਰਸ਼ਾਂ ਦੇ ਪਰੋਥਾਏ ਸੀ, ਜਿਹਦੇ ਵਿੱਚ ਆਪਾਂ ਨੂੰ ਕੋਈ ਸਿੱਖਿਆ ਮਿਲਦੀ ਆ। ਉਹ ਬੀਬੀ ਸਾਨੂੰ ਆਖਣ ਲੱਗੀ, ਸਾਰਾ ਜੱਥਾ ਬੈਠਾ ਸੀ, ਅਸੀਂ ਕੀਰਤਨ ਕਰਨ ਗਏ ਸੀ, ਉਸ ਬੀਬੀ ਨੇ ਸਾਨੂੰ ਆਪਣੇ ਘਰ ਬੁਲਾਇਆ, ਬੜਾ ਆਦਰ ਮਾਣ ਸਤਿਕਾਰ ਕੀਤਾ। ਫਿਰ ਉਹ ਦੱਸਣ ਲੱਗੀ ਕਿ ਮੇਰੇ ਬੇਟੇ ਦਾ ਐਕਸੀਡੈਂਟ ਹੋ ਚੁੱਕਿਆ ਸੀ 18-19 ਸਾਲ ਦੀ ਉਮਰ ਦੇ ਵਿੱਚ, ਬੜਾ ਭਾਰੀ ਐਕਸੀਡੈਂਟ ਹੋਇਆ ਉਸਦਾ। 3 ਮਹੀਨੇ ਤੋਂ ਉਹ ਹਸਪਤਾਲ ਦੇ ਵਿੱਚ ਦਾਖਲ ਸੀ, ਬੋਲ ਨਹੀਂ ਰਿਹਾ ਸੀ, ਨਾ ਹੀ ਕੋਈ ਉਹਦਾ ਸਰੀਰ ਆ ਜਿਹੜਾ ਕੋਈ ਹਰਕਤ ਕਰ ਰਿਹਾ ਸੀ ਕਿਸੇ ਵੀ ਕਿਸਮ ਦੀ। ਉਹ ਬੀਬੀ ਆਪ ਸੁਣਾ ਰਹੀ ਆ ਸਾਨੂੰ ਆਪਣੇ ਮੁਖ ਦੇ ਨਾਲ ਆਪਣੇ ਬੇਟੇ ਦੀ ਘਟਨਾ। ਸਾਧ ਸੰਗਤ ਜੀ, ਜਿਹੜੀਆਂ ਸਾਖੀਆਂ ਕੋਈ ਕਹਾਣੀ ਹੁੰਦੀ ਆ ਨਾ, ਉਹ ਸੁਣਾਉਣ ਦਾ ਮੰਤਵ ਇਹੀ ਹੁੰਦਾ ਕਿ ਆਪਣੇ ਪਿਆਰੇ ਦੀ ਯਾਦ ਆ ਜਾਵੇ, ਗੁਰੂ ਦੀ ਯਾਦ ਆ ਜਾਵੇ, ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜ ਸਕੇ, ਕਿਸੇ ਦਾ ਜੀਵਨ ਦਾ ਭਲਾ ਹੋ ਸਕੇ। ਇਹ ਤਾਂ ਹੀ ਸੁਣਾਈਆਂ ਜਾਂਦੀਆਂ ਹਨ। ਸਾਧ ਸੰਗਤ ਜੀ, ਉਹ ਬੀਬੀ ਆਖਣ ਲੱਗੀ, ਮੈਨੂੰ ਕੋਈ ਰਾਸਤਾ ਨਹੀਂ ਦਿਖ ਰਿਹਾ ਸੀ ਵੀ ਹੁਣ ਮੈਂ ਕੀ ਕਰਾਂ। ਇੱਕੋ ਇੱਕ ਪੁੱਤ ਆ ਸਾਡਾ, ਉਸ ਦੇ ਵੀ ਸੱਟ ਲੱਗੀ, ਉਹ ਵੀ ਹਸਪਤਾਲ ਦੇ ਵਿੱਚ ਦਾਖਲ ਆ। ਉਸ ਸਮੇਂ ਦੀ ਜਿਹੜੀ ਟੈਕਨੋਲੋਜੀ ਸੀ ਸਾਰੀ ਉਸ ਉੱਪਰ ਵਰਤੀ ਜਾ ਚੁੱਕੀ ਸੀ, ਜਿੰਨੀ ਵੀ ਪੈਸਾ, ਪ੍ਰਾਪਰਟੀ, ਜਾਇਦਾਦ ਸੀ ਉਹਨਾਂ ਦੀ ਸਾਰੀ ਖਰਚ ਹੋ ਗਈ। ਉਹ ਗੁਰਦੁਆਰਾ ਸਾਹਿਬ ਪਹੁੰਚਦੀ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਉਸ ਨੂੰ ਰੋਂਦੀ ਵੇਖ ਕੇ ਇੱਕ ਹੋਰ ਭੈਣ ਉਸ ਦੇ ਕੋਲ ਆ ਗਈ। ਉਸਨੇ ਦੱਸਿਆ ਆਪਣੀ ਸਾਰੀ ਕਹਾਣੀ ਵੀ ਮੇਰੇ ਉੱਪਰ ਏਡਾ ਦੁੱਖ ਆ, ਮੇਰਾ ਇੱਕੋ ਇੱਕ ਬੇਟਾ। ਉਹ ਬੀਬੀ ਉਸ ਨੂੰ ਆਖਣ ਲੱਗੀ ਵੀ ਤੂੰ ਭਾਈ ਐਂ ਕਰ, 1980 ਵੇਲੇ ਦੀ, 1970 ਵੇਲੇ ਦੀ ਗੱਲ ਆ ਇਹ, ਜਦੋਂ ਰਾੜੇ ਵਾਲੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਹਾਜ਼ਰ ਨਾਜ਼ਰ ਸਨ। ਉਹ ਬੀਬੀ ਆਖਦੀ ਆ ਵੀ ਤੂੰ ਇੱਕ ਵਾਰ ਰਾੜਾ ਸਾਹਿਬ, ਪੰਜਾਬ ਦੀ ਧਰਤੀ ਦੇ ਉੱਪਰ ਇੱਕ ਰਾੜਾ ਸਾਹਿਬ ਕਰਕੇ ਸਥਾਨ ਹੈ, ਉੱਥੇ ਸੰਤ ਬਾਬਾ ਈਸਰ ਸਿੰਘ ਜੀ ਹਾਜ਼ਰ ਹਨ, ਉਹਨਾਂ ਦੇ ਦਰਸ਼ਨ ਕਰ, ਉਹਨਾਂ ਦੇ ਦਰ ਤੋਂ ਕੋਈ ਕਦੇ ਖਾਲੀ ਨਹੀਂ ਮੁੜਿਆ। ਕਾਫੀ ਗੱਲਾਂ ਦੱਸਦੀ ਆ ਮਹਾਂਪੁਰਸ਼ਾਂ ਦੇ ਬਾਰੇ, ਉਸ ਨੂੰ ਸੁਣ ਕੇ ਉਹਨਾਂ ਦਾ ਮਨ ਬਦਲ ਜਾਂਦਾ, ਸਰਧਾ ਹੋ ਜਾਂਦੀ ਆ ਉਸ ਬੀਬੀ ਨੂੰ। ਉਹ ਬੀਬੀ ਭਾਈ ਉਸੇ ਟਾਈਮ ਉਸ ਟਾਈਮ ਦੇ ਵਿੱਚ ਇੰਨਾ ਕੋਈ ਸਾਧਨ ਤਾਂ ਨਹੀਂ ਹੁੰਦਾ ਸੀ। ਅੱਜ ਕੱਲ੍ਹ ਤਾਂ ਬੱਸਾਂ, ਕਾਰਾਂ, ਕਿੰਨੇ ਸਾਧਨ ਹਨ। ਉਹ ਭਾਈ ਬੱਸਾਂ ਦੇ ਵਿੱਚ ਜਿਵੇਂ ਕਿਵੇਂ ਕਰਦੀ ਕਰਾਉਂਦੀ 2 ਦਿਨਾਂ ਦੇ ਵਿੱਚ ਰਾੜਾ ਸਾਹਿਬ ਦੀ ਧਰਤੀ ਉੱਪਰ ਪਹੁੰਚਦੀ ਆ। ਜਦੋਂ ਰਾੜਾ ਸਾਹਿਬ ਪਹੁੰਚੀ, ਮਹਾਂਪੁਰਸ਼ ਉਸ ਟਾਈਮ ਹਾਜ਼ਰ ਨਹੀਂ ਸਨ। ਚਲੋ, ਮਹਾਂਪੁਰਸ਼ਾਂ ਦੇ ਉਹਨੂੰ ਦਰਸ਼ਨ ਹੁੰਦੇ ਹਨ, ਆਪਣੀ ਸਾਰੀ ਕਹਾਣੀ ਦੱਸਦੀ ਹੈ। ਮਹਾਂਪੁਰਸ਼ ਉਹਨੂੰ ਬਚਨ ਕਰਦੇ ਹਨ, ਜਦੋਂ ਮਿਲਦੇ ਹਨ ਮਹਾਂਪੁਰਸ਼ ਕਹਿੰਦੇ ਆ, ਬਾਬਾ ਈਸਰ ਸਿੰਘ ਜੀ, ਤੂੰ ਜਦੋਂ ਇੱਥੋਂ ਮੱਥਾ ਟੇਕ ਕੇ ਤੁਰਨਾ ਨਾ ਦਿੱਲੀ ਤੱਕ, ਸਾਰੇ ਰਾਸਤੇ ਸਤਨਾਮ ਦੀ ਧੁਨੀ ਦਾ ਜਾਪ ਕਰਦੇ ਜਾਣਾ। ਇੱਕ ਵਾਰ ਪੜ੍ਹੋ ਪ੍ਰੇਮ ਨਾਲ।
ਤੁਸੀਂ ਆਪਣੀ ਪਸੰਦ ਦਾ ਲਾਈਫ ਪਾਰਟਨਰ ਲੱਭ ਰਹੇ ਹੋ? ਕੀ ਤੁਸੀਂ ਠੀਕ ਥਾਂ ਲੱਭ ਰਹੇ ਹੋ? ਹਾਂ, ਤੇ ਹੁਣ ਪੰਜਾਬ।